ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੁੱਲੇ ਵਾਲੇ ਤੋਂ ਜੀ, ਮੇਰੇ ਪਿੰਡ ਦੀ ਵੀਡੀਓ ਆ। ਝੋਟੀਆਂ ਦਿਖਾਵਾਂ ਤੁਹਾਨੂੰ ਪੂਰੀਆਂ ਟੌਪ ਕਲਾਸ ਦੋ। ਇੱਕ ਤੁਹਾਨੂੰ ਪਿਓਰ ਨੀਲੀ ਰਾਵੀ ਦਿਖਾ ਦਿਆਂਗੇ ਜੀ ਤੇ ਇੱਕ ਤੁਹਾਨੂੰ ਪਿਓਰ ਦਿਖਾ ਦਿਆਂ ਪੂਰੀ ਟੌਪ ਦੀ ਮੋਹਰਾ ਨਸਲ 'ਚ, ਸਾਰੀ ਜੈਡ ਬਲੈਕ ਆ ਤੇ ਦੋਨੇ ਹੀ ਨਸਲਾਂ ਤੇ ਦੋਨੇ ਹੀ ਪੂਰੀਆਂ ਪ੍ਰੋਪਰ ਨਸਲਾਂ ਆ ਜੀ। ਨੀਲੀ ਰਾਵੀ ਟੇਢਾ ਘੱਟ ਵੀ ਆ ਤੇ ਮਗਰ ਕੀ ਆ ਉਹ ਵੀ ਪੁੱਛਾਂਗੇ, ਕਦੋਂ ਕੁ ਸੂਈ ਆ ਉਹ ਵੀ ਪੁੱਛਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਮੰਦਰ?
ਠੀਕ ਠਾਕ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
94782 64812 ਜੀ।
64812। ਪਿੰਡ ਆਪਣਾ ਜੀ?
ਪਿੰਡ ਦੁੱਲੇਵਾਲਾ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ। ਨੇੜੇ ਭਾਈ ਰੂਪਾ, ਜੰਗੀਆਣਾ ਤੇ ਸਲਾਦਪੁਰਾ ਜੀ।
ਜੰਗੀਆਣਾ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਪਿੰਡ ਤੇ ਆਪਣਾ ਲਾਸਟ ਬਠਿੰਡੇ ਦਾ।
ਲਾਸਟ ਬਠਿੰਡੇ ਦਾ।
ਤੇ ਬਾਈ ਜੀ ਅੱਜ ਫਿਰ ਦੋ ਝੋਟੀਆਂ?
ਦੋ ਜੀ।
ਤੇ ਹੈ ਫਿਰ ਨਗੀਨੀ ਹੈ ਨਾ?
ਨਗੀਨੇ ਜੀ ਪੂਰੇ।
ਤੇ ਇੱਕ ਤਾਂ ਹੈਗੀ ਮੋਹਰਾ ਚ ਹਨਾ?
ਇੱਕ ਮੋਹਰਾ ਚ, ਇੱਕ ਉਹ ਦਿਨ ਕੱਟਦੀ ਹੈ ਬਈ।
ਉਹ ਦਿਨ ਕੱਟਦੀ ਹੈ ਕੁਛ ਹਨਾ? ਤੇ ਜਿਹੜੀ ਆਪਾਂ ਨੀਲੀ ਰਾਵੀ ਦੇਖੀ ਨੇ ਬਾਈ ਟੌਪ ਕਲਾਸ, ਕਦੋਂ ਸੂਈ ਹੈ ਇਹ?
ਇਹਨੂੰ ਬਈ 5 ਦਿਨ ਹੋ ਗਏ ਸੂਈ ਨੂੰ।
5 ਦਿਨ ਸੂਈ ਨੂੰ ਹੋ ਗਏ ਤੇ ਸੂਆ ਹੈਗਾ ਪਹਿਲਣ ਪਲੂ।
ਸੂਆ ਪਹਿਲਾ ਬਈ।
ਕਿੰਨਾ ਕੁ ਹਾਜ਼ਰ ਕਰਕੇ ਬਾਈ ਪੰਜਾਂ ਦਿਨਾਂ ਚ?
ਬਈ ਦੁੱਧ ਇਹਦਾ ਹਲੇ 10 ਕਿਲੋ ਰੈਡੀ। ਆਪਾਂ 9 ਮੰਨ ਕੇ ਕਹਿੰਦੇ ਹਾਂ।
ਤੇ ਕਿੱਥੋਂ ਕੁ ਤੱਕ ਜਾਵੜੂ ਬਾਈ ਦੁੱਧ?
ਦੁੱਧ ਜਾਵੜੂ ਬਈ 12 ਕਿਲੋ ਖੁੱਲਾ ਦੇ ਦੂ।
12 ਕਿਲੋ ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਮਗਰ ਫਿਰ ਮੇਲ ਕਾਫ ਆ ਗਿਆ ਤੇ?
ਮੇਲ ਬਈ ਮਗਰ ਇਹਦੇ ਕੱਟਾ ਮੇਲ ਕਾਫ।
ਮੇਲ ਕਾਫ ਇਹ ਵੀ ਚੰਗੀ ਕੁਆਲਿਟੀ ਦੀ ਹੈ ਜੀ, ਤੁਸੀਂ ਤਿਆਰ ਕਰਨਾ ਹੋਇਆ ਜੀ। ਪਿਓਰ ਪ੍ਰੋਪਰ ਨਿਸ਼ਾਨੀਆਂ, ਟੇਢਾ ਘੱਟ, ਅੱਖ ਮਣਕਣੀ, ਨਾਸਾਂ ਨੂਸਾਂ ਤੇ ਚਾਰ ਚੁਫੇਰੇ ਇਹਦੇ।
ਬਾਈ ਠੰਡੀ ਸੀਲ, ਚੋਣ ਨੂੰ ਪੂਰੀ ਫੁੱਲ ਹੈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਓਕੇ। ਤੇ 10 ਕੁ ਵਜੇ ਦਾ ਟਾਈਮ ਆ ਜੀ ਸਵੇਰ ਦਾ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰਿਓ, ਠੀਕ ਆ ਜੀ। 22 ਤਰੀਕ 10 ਵਜੇ ਆ ਤੇ 2026 ਪਹਿਲਾ ਮਹੀਨਾ ਜੀ। ਆਹ ਲਓ ਜੀ, ਥਣ ਕੁਆਲਿਟੀ ਪੂਰੀ ਚੰਗੀ ਤੇ ਫਾਰਮ 'ਚੋਂ ਆਪਾਂ ਵੀਡੀਓ ਬਣਾ ਰਹੇ ਆ। ਆਹ ਲਓ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਲੈ ਜਾਓ ਜੀ, ਆ ਦੇਖ। ਜਿਵੇਂ ਪਲੂਨ ਆ ਹਨਾ, ਕੱਦ ਕਾਠ ਬਹੁਤ ਵਧੀਆ ਹਨਾ।
ਪੂਰਾ ਵਧੀਆ ਕੱਦ ਆ ਬਈ।
ਚੰਗਾ ਕੱਦ ਕਾਠ ਆ ਗਿਆ ਜੀ। ਜਿਵੇਂ ਪਲੂਨ ਆ, ਪਲੂਨ ਨਹੀਂ ਲੱਗ ਰਹੀ, ਪਰ ਦੰਦਾਂ ਦੁੰਦਾਂ ਚ ਨਹੀਂ ਭਾਈ ਨੇ ਵੇਖੀ ਵੀ ਕਿਵੇਂ ਕਿਵੇਂ ਨਹੀਂ। ਤੁਸੀਂ ਆਇਓ ਵੇਖ ਕੇ ਲੈ ਜਾਓ। ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ, ਹੱਥ ਨੂੰ ਇਹਨੇ ਤਿਆਰ ਹੋਣਾ, ਹੁਣ ਵੀ ਚੰਗਾ ਤਿਆਰ ਕਰੀ ਫਿਰਦੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਚਾਰ ਚੁਫੇਰੇ ਦੀ ਬਰੀਡ ਵਾਲੀ ਆਪਾਂ ਤੁਹਾਨੂੰ।
ਬਾਈ ਖਾਲੀ ਕਰੀ ਵੀ ਆ ਜਮਾ ਇਹ।
ਓਕੇ, ਖਾਲੀ ਹਨਾ?
ਹਾਂ, ਜਮਾ ਨਿਚੋੜੀ ਵੀ ਆ ਬਾਈ।
ਟਾਈਮ ਦਿਖਾ ਦਈਏ ਆਪਾਂ। ਆਹ ਦੇਖੋ ਜੀ, 10:31 ਤੇ 2026 ਪਹਿਲਾ ਮਹੀਨਾ। ਤੇ ਬਾਈ ਕੀ ਡਿਮਾਂਡ ਆ ਗਈ?
ਡਿਮਾਂਡ ਵੀ ਮੁੱਲ ਜੋ ਮਰਜ਼ੀ ਕਰਾ ਲੇ ਬੰਦਾ, 1.5 ਲੱਖ ਦੀ ਦੇਣੀ ਆਪਾਂ।
1.5 ਲੱਖ ਦੀ। ਤੇ ਮੰਦਰ ਵੀਰੇ, ਜਿਵੇਂ ਆਪਾਂ ਗੱਲ ਕਰ ਲਈਏ ਇਹਦੇ ਥਣਾਂ ਥੁਣਾਂ ਦੀ, ਚਵਾਈ ਚੁਈ ਦੀ ਜਮਾ ਓਕੇ ਆ?
ਪੂਰੀ ਪੂਰੀ ਵੀ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ ਬਾਈ, ਪੂਰੀ ਸਹੀ ਧਾਰ ਆ।
ਓਕੇ, ਤੇ ਹੁਣ ਬਾਈ ਜਿਹੜੀ 2 ਨੰਬਰ ਆਪਾਂ ਝੋਟੀ ਦੇਖੀ ਜਾਂਦੇ ਹਾਂ, ਵੱਡੇ ਕੱਦ ਕਾਠ ਚ ਆ ਗਈ, ਦੂਜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ।
ਦੂਜਾ ਸੂਆ, ਕੁਆਲਿਟੀ ਬੜੀ ਆ ਹਨਾ, ਚਾਰ।
ਸਾਰੀ ਜੈਡ ਬਲੈਕ ਆ ਬਾਈ, ਪੂਛ 'ਚ ਵੀ ਇੱਕ ਵਾਲ ਨਹੀਂ ਹੈਗਾ ਚਿੱਟਾ।
ਓਕੇ ਜੀ, ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ, ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਤੇ ਥੋੜੀ ਜਿਹੀ ਅੰਦਰ ਖੜੀਆਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਠੀਕ ਆ ਜੀ। ਤੇ ਬਾਹਰ ਲੈ ਜਾ ਕੇ ਵੀ ਤੁਹਾਨੂੰ ਦਿਖਾਵਾਂ, ਚੰਗੇ ਕੱਦ ਕਾਠ ਦੀ ਆ ਗਈ, ਕੰਨ ਜਿੰਨੀ ਉੱਚੀ ਝੋਟੀ ਆਪਾਂ ਤੁਹਾਨੂੰ ਕਵਰ ਕਰਕੇ ਦਿੱਤੀ ਆ। ਤੇ ਦੋਨੇ ਹੀ ਨਸਲਾਂ ਨਾਲ ਵੀਡੀਓ ਦੇ ਵਿੱਚ, ਨੀਲੀ ਰਾਵੀ ਤੇ ਮੋਹਰਾ ਜੀ। ਆਹ ਦੇਖੋ, ਤੇ ਸ਼ੋਅ ਕੁਆਲਿਟੀ ਝੋਟੀ ਆ ਗਈ ਚਾਰ ਚੁਫੇਰੇ ਦੀ। ਆਹ ਦੇਖੋ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਜੀ। ਆਹ ਦੇਖੋ। ਚੰਗੀ ਕੁਆਲਿਟੀ ਦੇ ਵਿੱਚ ਆਪਾਂ ਝੋਟੀ ਨੂੰ ਕਹਿ ਸਕਦੇ। ਕਿੰਨੇ ਕੁ ਦਿਨ ਕੱਟ ਜੂ ਬਾਈ ਇਹ?
ਬਾਈ ਲੈ ਜੂਗੀ ਹਜੇ ਦਿਨ, ਮੰਨ ਲਓ ਵੀ 5-6 ਦਿਨ ਤਾਂ ਲਈ ਜਾਊ ਆਰਾਮ ਨਾਲ ਖੁੱਲਾ।
ਓਕੇ, ਕਿੱਥੋਂ ਕੁ ਤੱਕ ਫਿਰ ਦੁੱਧ ਨੂੰ ਜਾ ਵੜੂ ਐਤਕੀ?
ਬਾਈ ਦੁੱਧ 14 ਕਿਲੋ ਦੇ ਦੂ।
14 ਕਿਲੋ
14 ਤੋਂ 15 ਕਿਲੋ ਖੁੱਲਾ ਦੇਊ ਬਾਈ।
ਆਹ ਦੇਖੋ ਜੀ, ਤੇ ਕੁਆਲਿਟੀ ਪੂਰੀ ਚੰਗੀ, ਰੇਟ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਾ ਦਿਆਂਗੇ ਜੀ। ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂ। ਥਣਾਂ ਥੁਣਾਂ ਦੀ ਜਮਾ ਬਾਈ ਕਹਿੰਦਾ ਓਕੇ ਆ, ਕੋਈ ਹੈ ਨਹੀਂ ਕਮੀ ਕਿਸੇ ਪਾਸੇ ਇਹਦੇ ਚ।
ਕੱਦ ਪੂਰਾ ਵੱਡਾ ਬਾਈ ਇਹਦਾ।
ਮੈਂ ਕਹਿੰਦਾ ਯਾਰ ਕੁਆਲਿਟੀ ਵੀ ਚੰਗੀ ਤੇ ਕੱਦ ਵੀ ਪੂਰਾ ਫੁੱਲ ਹਨਾ। ਸਿੰਗ ਸੁੰਗ ਦੀ ਜਮਾ ਓਰੀਜਨਲ ਹਨਾ।
ਓਰੀਜਨਲ ਬਾਈ ਜਮਾ।
ਜਮਾ ਸਿੰਗ ਸੁੰਗ ਐ ਕੋਕੇ ਵਰਗਾ ਜੀ। ਆਹ ਦੇਖੋ, ਤੇ ਬਾਈ ਮੰਦਰ ਫਿਰ ਬੰਨ ਲਓ, ਕੋਈ ਗੱਲ ਨਹੀਂ। ਤੇ ਕੀ ਡਿਮਾਂਡ ਆ ਗਈ ਇਹਦੀ ਫਿਰ?
ਬਾਈ ਮੁੱਲ ਜੋ ਮਰਜ਼ੀ ਕਰਾ ਲੇ ਬੰਦਾ, ਆਪਾਂ 1.75 ਦੀ ਦੇ ਦਾਂਗੇ।
1,75,000 ਚ ਤੁਹਾਡਾ ਮਾਨ ਸਨਮਾਨ ਹੋਣਾ। ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਆ। ਤੇ ਭਾਰ ਪਿੱਛੇ ਦੀ ਜਮਾ ਓਕੇ ਆ ਬਾਈ?
ਜਮਾ ਬਾਈ।
ਓਕੇ ਜੀ, ਤੇ ਮੈਂ ਤੁਹਾਨੂੰ ਵੀਡੀਓ ਕਰਕੇ ਦਿੱਤੀ ਹੈ ਨੀਲੀ ਰਾਵੀ ਦੀ ਜੀ। 1.5 ਲੱਖ ਚ ਤੁਹਾਡਾ ਮਾਨ ਸਨਮਾਨ ਹੋ ਜਾਣਾ। ਨੰਬਰ ਬਾਈ ਫਿਰ ਬੋਲੋ।
94782 64812 ਜੀ।
64812, ਪਿੰਡ ਦੁੱਲੇਵਾਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋ ਝੋਟੀਆਂ ਜੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਤਾਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।